ਜ਼ਿਲ੍ਹਾ ਪਠਾਨਕੋਟ ਦੇ ਪਿੰਡ ਤਲਵਾੜਾ ਜੱਟਾ ਨੇੜੇ ਪੈਂਦੇ ਪੁਲ ਉੱਤੇ ਇੱਕ ਘੋਈ ਸੀ ਜਿਸ ਵਿੱਚ ਜ਼ਿਲ੍ਹਾ ਪਠਾਨਕੋਟ ਦੀ ਥਾਣਾ ਨੰਗਲਪੁਰ ਪੁਲਿਸ ਵੱਲੋਂ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਚਾਰ ਮੁਲਜ਼ਮਾ ਵਿੱਚੋਂ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਦੋ ਮੁਲਜ਼ਮਾ ਨੂੰ ਕਾਬੂ ਕਰ ਲਿਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਨੇ ਦੱਸਿਆ ਕਿ ਪਿਛਲੇ ਦਿਨੀ ਪਿੰਡ ਤਲਵਾੜਾ ਜੱਟਾ ਦੇ ਕੋਲ ਪੁਲ ਉੱਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸਨਿਆਚਿੰਕ ਕੀਤੀ ਗਈ ਜਿਸ ਦੇ ਤਿੱਤ ਨੰਗਲਪੁਰ ਪੁਲਿਸ ਅਤੇ ਸੀਆਈਐਸਟਾਫ ਵੱਲੋਂ ਮੁਲਜ਼ਮਾਂ ਨੂੰ ਪਾਲਣ ਲਈ ਵਕ ਵਕ ਖਾਵਾਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ ਜਿਸ ਤੋਂ ਇਹ ਪਤਾ ਲੱਗ ਗਿਆ ਕਿ ਇਹ ਤਿੰਨੋਂ ਮੁਲਜ਼ਮ ਕਰੋਟਾ ਵਾਲੇ ਪਾਸੇ ਤੋਂ ਦਿਨਾ ਨਗਰ ਨੂੰ ਗਏ ਹਨ ਡੀਐਸਪੀ ਮਾਨ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਲੁੱਟ ਦੀ ਵਾਰਦਾਤ ਵਿੱਚ ਸ਼ਾਮਿਲ ਮੁਲਜ਼ਮ ਦਵਿੰਦਰ ਸਿੰਘ ਉਰਫ ਰਾਜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਲੁੱਟ ਸਮੇਂ ਖੋਇਆ ਗਿਆ ਮੋਬਾਈਲ ਫੋਨ ਜਿੱਤ ਕੇ ਵੇਚਿਆ ਗਿਆ ਸੀ ਉਸ ਦੁਕਾਨਦਾਰ ਨੂੰ ਵੀ ਕਾਬੂ ਕੀਤਾ ਗਿਆ ਹੈ ਉਹਨਾਂ ਕਿਹਾ ਕਿ ਇਸ ਲੁੱਟ ਦੇ ਵਿੱਚ ਦੋ ਹੋਰ ਮੁਲਜ਼ਮ ਸ਼ਾਮਿਲ ਸਨ ਜਿਨ੍ਹਾਂ ਦੀ ਪਛਾਣ ਜਸਦੀਪ ਸਿੰਘ ਜੱਸੀ ਅਤੇ ਰਵੀ ਮਸੀਹ ਵਾਸੀ ਦੇਨਾ ਨਗਰ ਵੱਜੋ ਹੋਈ ਹੈ ਉਹਨਾਂ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਅਤੇ ਪਾਲ ਜਾਰੀ ਹੈ ਅਤੇ ਜਲਦੀ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ ਜੀ ਮੈਂ ਤੁਹਾਨੂੰ ਪੂਰੀ ਇਹਦੀ ਡਿਟੇਲ ਚ ਦੱਸਣਾ ਜੀ ਮੇਰੇ ਨਾਲ ਐਸ ਐਚ ਓ ਨੰਗਲਪੁਰ ਬੈਠੇ ਹੈ ਮੈਡਮ ਮਨਦੀਪ ਕੌਰ ਦੇ ਇਹ ਜੀ ਇਸ ਤਰ੍ਹਾਂ ਹੈ ਕਿ ਵੀ 8 ਤਰੀਕ ਨੂੰ ਇੱਕ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਤਲਵਾਰਾ ਜਟਾਂ ਜਿਹੜਾ ਪੁਲ ਪੈਂਦਾ ਉਹਦੇ ਲਾਗੇ ਇੱਕ ਬੰਦੇ ਕੋਲੋਂ ਸਨੇਚਿੰਗ ਹੋ ਗਈ ਹੈ ਮੋਬਾਈਲ ਉਹਦਾ ਸਨੇਚ ਹੋ ਗਿਆ Redmi ਦਾ ਤੇ ਉਹਦੇ ਬਾਅਦ ਆਪਣੇ ਐਸਐਚਓ ਨੇ ਬੜਾ ਸਵਿਫਟਲੀ ਕੰਮ ਕਰਦੇ ਹੋਏ ਇਨੀਸ਼ੀਅਲ ਫੁਟੇजेस ਵਗੈਰਾ ਲਈਆਂ ਸੀ ਜਿਦੇ ਚ ਪਤਾ ਲੱਗਿਆ ਸੀ ਕਿ ਤਿੰਨ ਮੁੰਡੇ ਜਿਹੜੇ ਆ ਉਹ ਇੱਕ ਮੋਟਰਸਾਈਕਲ ਤੇ ਇਸ ਦਿਸ਼ਾ ਉਹ ਸਰੀਆ ਚ ਤੇ ਉਹਦੇ ਬਾਅਦ ਫਿਰ ਬੜਾ ਹੀ ਜਿਹਨੂੰ ਕਹਿੰਦੇ ਆ ਕਿ ਵੀ ਮਿਹਨਤ ਨਾਲ ਐਸਚੂ ਮੈਡਮ ਨੇ ਤੇ ਨਾਲ ਸੀਆਈਏ ਇਨਚਾਰਜ ਨੇ ਦੋਨੋਂ ਨੇ ਮਿਲ ਕੇ ਫੁਟੇਜਿਸ ਜਿਹੜੀਆਂ ਉਹ ਖੰਗਾਲੀਆਂ ਤੇ ਇਹਦੀ ਲੀਡ ਡਿਵੈਲਪ ਕਰਦੇ ਹੋਏ ਅੱਗੇ ਨੂੰ ਡਿਸਟ੍ਰਿਕਟ ਗੁਰਦਾਸਪੁਰ ਵੱਲ ਨੂੰ ਜਿਹੜੇ ਆ ਉਹ ਵਦੇ ਵਾਇਆ ਕਰੋਟਾ ਤੇ ਸਾਰੀ ਫੁਟੇਜਿਸ ਵਗੈਰਾ ਚੈੱਕ ਕੀਤੀ ਅਸੀਂ ਉਹਦੇ ਬਾਅਦ ਫਿਰ ਆਪਾਂ ਜਦੋਂ ਲੀਡ ਡਿਵੈਲਪ ਹੋਈ ਤੇ ਆਪਾਂ ਨੂੰ ਫਿਰ ਪਤਾ ਲੱਗਿਆ ਕਿ ਵੀ ਇਹਦੇ ਵਿੱਚ ਕਿ ਜਿਹੜਾ ਇਹ ਦੋਸ਼ੀ ਹੈ ਜਿਹੜਾ ਦਵਿੰਦਰ ਸਿੰਘ ਉਰਫ ਰਾਜਾ ਕਿ ਵੀ ਇਹ ਬੰਦਾ ਇਹਦੇ ਚ ਜਿਹੜਾ ਇਹ ਇਨਵੋਲਵ ਹੈ ਕਿ ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਹੜਾ ਇਹਨੇ ਮੋਬਾਈਲ ਵੇਚਿਆ ਸੀ ਉਹ ਇੱਕ ਦਿਨੇਸ਼ ਟੈਲੀਕਮ ਨਾਂ ਦੀ ਦੁਕਾਨ ਸੀ ਜਿਹਦਾ ਮਾਲਕ ਹੈ ਦਿਨੇਸ਼ ਕੁਮਾਰ ਇਹਨੂੰ ਇਹ ਇਸਨੇ ਮੋਬਾਈਲ ਵੇਚਿਆ ਸੀ ਉਸ ਤੋਂ ਆਪਾਂ ਨੂੰ ਇਹ ਲੀਡ ਡਵੈਲਪ ਹੋਈ ਕਿ ਵੀ ਇਹ ਜਿਹੜਾ ਚੋਰੀ ਦਾ ਮੋਬਾਈਲ ਇਸ ਕੋਲ ਹੈ ਉਹਦੇ ਬਾਅਦ ਆਪਾਂ ਜਦੋਂ ਮੈਡਮ ਉੱਥੇ ਪਹੁੰਚੇ ਇਹਨਾਂ ਨੇ ਪੂਰਾ ਇਹਨੂੰ ਗਹਿਨ ਤਰੀਕੇ ਨਾਲ ਜਾਂਚਿਆ ਤੇ ਫਿਰ ਅੱਗੇ ਲੀਡ ਫਰਦਰ ਡਵੈਲਪ ਹੁੰਦੇ ਹੋਏ ਜਿਹੜਾ ਹੈ ਦਵਿੰਦਰ ਸਿੰਘ ਉਰਫ ਰਾਜਾ ਜਿਹੜਾ ਇਹ ਰਹਿਣ ਵਾਲਾ ਗਵਾਲੀਆ ਪੁਲਿਸ ਸਟੇਸ਼ਨ ਦੀਰानगर ਦਾ ਇਹ ਇਸ ਤੱਕ ਪਹੁੰਚੇ ਤੇ ਇਨੇ ਉਸ ਟਾਈਮ ਫਿਰ ਭੱਜਣ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਪੁਲਿਸ ਨੇ ਫੇਰ ਇਹਨੂੰ ਬੜੀ ਮੁਸਤੈਦੀ ਨਾਲ ਇਹਦੇ ਪਿੱਛਾ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ ਤੇ ਇਸ ਤਰੀਕੇ ਨਾਲ ਇਹ ਦੋਸ਼ੀ ਆਪਾਂ ਫੜਿਆ ਜਿਹੜਾ ਦੂਸਰਾ ਲੜਕਾ ਜਿਹੜਾ ਦਿਨੇਸ਼ ਕੁਮਾਰ ਇਹਨੇ ਚੋਰੀ ਦਾ ਮੋਬਾਈਲ ਖਰੀਦੇ ਸੀ ਜਿਹੜਾ ਮੋਬਾਈਲ ਵਾਲਾ ਇਹਨੂੰ ਵੀ ਫਿਰ ਆਪਾਂ ਅਰੈਸਟ ਕਰ ਲਿਆ ਇਸ ਤੋਂ ਇਲਾਵਾ ਇਹਦੇ ਚ ਦੋ ਲੜਕੇ ਹੋਰ ਸ਼ਾਮਲ ਐ ਇੱਕ ਜਸਵੀਰ ਸਿੰਘ ਉਰਫ ਜੱਸੀ ਇਹ ਦਾ ਦਵਿੰਦਰ ਦਾ ਬ੍ਰਦਰ ਹੀ ਆ ਜਿਹੜਾ ਦੋਸ਼ੀ ਐ ਫੜਿਆ ਇੱਕ ਲੜਕਾ ਹੋਰ ਹੁੰਦਾ ਰਵੀ ਮਸੀ ਪੁੱਤਰ ਚੰਮਨ ਮਸੀ ਇਹ ਵੀ ਦਿਨਨਗਰ ਪੁਲਿਸ ਸਟੇਸ਼ਨ ਦਾ ਰਹਿਣ ਵਾਲਾ ਇਸ ਤਰੀਕੇ ਨਾਲ ਟੋਟਲ 3 4 ਚ ਦੋਸ਼ੀ ਨਾਮਜਦ ਹੋਏ ਚਾਰਾਂ ਚ ਦੋ ਆਪਾਂ ਫੜ ਲਿਆ ਤੇ ਦੌਰਾਨੇ ਜਦੋਂ ਇਹਨੂੰ ਫੜਿਆ ਸੀ ਤੇ ਇਹਦੇ ਪੈਰ 'ਚ ਵੀ ਸੱਟ ਲੱਗ ਗਈ ਸੀ ਤੇ ਉਹਦੇ ਬਾਅਦ ਇਹਦਾ ਆਪਾਂ ਪਲਾਸਟਰ ਵਗੈਰਾ ਕਰਵਾਇਆ ਤੇ ਮੈਂ ਪਠਾਨਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਸੁਹੇਲ ਕਾਸਿਮ ਮੀਰ ਜੀ ਦੀ ਡਾਇਰੈਕਸ਼ਨ ਬਿਲਕੁਲ ਕਲੀਅਰ ਹੈ ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲ ਹੋਊਗਾ ਉਹਦੇ ਉੱਪਰ ਪੁਲਿਸ ਬਹੁਤ ਸਖਤੀ ਨਾਲ ਕਾਰਵਾਈ ਕਰੂਗੀ ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਕ੍ਰਾਈਮ ਕਰਕੇ ਅਸੀਂ ਭੱਜ ਜਾਾਂਗੇ ਚਾਹੇ ਕੋਈ ਵੀ ਜ਼ਿਲ੍ਹੇ ਦਾ ਹੋਵੇ ਕੋਈ ਵੀ ਸਟੇਟ ਦਾ ਹੋਵੇ ਤੇ ਆਪਾਂ ਉਹਦੇ ਘਰ ਤੱਕ ਜਾ ਕੇ ਜਿਹੜਾ ਉਸ ਬੰਦੇ ਨੂੰ ਫੜਾਂਗੇ ਤੇ ਤੁਹਾਡੇ ਸਾਹਮਣੇ ਹੈ ਕਿ ਮੈਡਮ ਐਸਐਚਓ ਨਾਲ ਸੀਆਈ ਇਨਚਾਰਜ ਨਾਲ ਮਿਲ ਕੇ ਇਹਨਾਂ ਨੇ ਦੇਖੋ ਬੜਾ ਵਧੀਆ ਕੇਸ ਟ੍ਰੇਸ ਕੀਤਾ ਤੇ ਕਿੱਥੋਂ ਬੰਦਾ ਫੜ ਕੇ ਲਿਆਂਦਾ ਤੇ ਮੈਂ ਯਕੀਨ ਦਿਵਾਉਣਾ ਚਾਹਨਾ ਸ਼ਹਿਰ ਵਾਸੀਆਂ ਨੂੰ ਕਿ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਕੇਸ ਪੈਂਡਿੰਗ ਹੈ ਉਹਨਾਂ ਨੂੰ ਆਪਾਂ ਸੋਲਵ ਕਰ ਰਹੇ ਆ ਉਹਨਾਂ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਆਪਾਂ ਹਰ ਇੱਕ ਜਿਹੜੀ ਵਾਰਦਾਤ ਆ ਉਹਨੂੰ ਸਟੱਡੀ ਕਰ ਰਹੇ ਆ ਤੇ ਟਰੇਸ ਵੀ ਕਰ ਰਹੇ ਆ ਤੇ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ ਤੇ ਇਸ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਸ਼ਹਿਰ ਵਾਸੀ ਬਿਲਕੁਲ ਨਿਸ਼ਚਿੰਤ ਰਹਿਣ ਕਿ ਪੁਲਿਸ ਉਹਨਾਂ ਨਾਲ ਪੂਰੀ ਮਸਤੈਦੀ ਨਾਲ ਖੜੀ ਹੈ ਤੇ ਕੋਈ ਵੀ ਕ੍ਰਾਈਮ ਇੱਥੇ ਜਿਹੜਾ ਹੋਊਗਾ ਅਗਰ ਪਹਿਲੀ ਗੱਲ ਤੇ ਆਪਾਂ ਹੋਣ ਨਹੀਂ ਦੇਵਾਂਗੇ ਅਗਰ ਕ੍ਰਾਈਮ ਹੁੰਦਾ ਤੇ ਜਿਹੜਾ ਉੱਚ ਦੋਸ਼ੀ ਆ ਉਹਨੂੰ ਆਪਾਂ ਬਿਲਕੁਲ ਇਮੀਡੀਏਟਲੀ ਅਰੈਸਟ ਵੀ ਕਰਾਂਗੇ ਤੇ ਅੱਗੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਉਹ ਵੀ ਉਹਦੇ ਖਿਲਾਫ ਕਰਾਂਗੇ